ਜਿਹੜੀ ਆਹ ਡੱਬੀ ਆ ਨਾ, ਆਹ ਡੱਬੀ, ਇਹ ਕੋਈ ਆਮ ਡੱਬੀ ਨਹੀਂ ਹੈਗੀ, ਇਹ ਕੋਈ ਦਵਾਈ ਦੀ ਡੱਬੀ ਨਹੀਂ ਹੈਗੀ, ਇਹ ਨਾ ਕੋਈ ਕਰੀਮ ਦੀ ਡੱਬੀ ਆ, ਨਾ ਇਹ ਕਿਸੇ ਸਾਬਣ ਦੀ ਡੱਬੀ ਆ। ਇਹ ਕੋਈ ਐਸੀ ਵੈਸੀ ਡੱਬੀ ਨਹੀਂ ਹੈਗੀ ਜਿਹੜੀ ਦੁਕਾਨਾਂ ਤੋਂ ਆਮ ਮਿਲ ਜਾਂਦੀ ਆ ਜਾਂ ਜਿਹੜੇ ਮੈਡੀਕਲ ਸਟੋਰ ਤੋਂ ਮਿਲਦੀ ਆ ਕੋਈ। ਉਹ ਯਾਰ ਅਸਲ ਦੇ ਵਿੱਚ ਨਾ ਇਹ ਪੱਖੇ ਦੇ ਰੈਗੂਲੇਟਰ ਦੀ ਡੱਬੀ ਆ, ਠੀਕ ਆ। ਆਹ ਦੇ ਲਿਖਿਆ ਹੋਇਆ, ਹਾਂ, ਫਾਈਵ ਸਟੈਪ ਫੈਨ ਰੈਗੂਲੇਟਰ, ਹਨਾ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਕਰੀਮਾਂ ਸਾਬਣ ਤੱਕ ਤਾਂ ਠੀਕ ਸੀ, ਪੱਖੇ ਵਾਲੇ ਰੈਗੂਲੇਟਰ ਤੇ ਆਹ ਜਨਾਨੀ ਦੀ ਫੋਟੋ ਲਾਉਣ ਦਾ ਕੀ ਮਤਲਬ ਆ? ਕੀ ਮਤਲਬ ਆ ਯਾਰ? ਤੁਸੀਂ ਸਾਡੇ ਬੰਦੇ ਵਾਲੀਆਂ ਚੀਜ਼ਾਂ ਤਾਂ ਛੱਡ ਦਿਓ, ਪਹਿਲਾਂ ਤੁਸੀਂ ਬੰਦਿਆਂ ਵਾਲੇ ਕੱਪੜੇ ਪਾਉਣ ਲੱਗ ਗਏ ਸੀ, ਹੁਣ ਤੁਸੀਂ ਬੰਦਿਆਂ ਵਾਲੇ ਸਮਾਨਾਂ ਤੇ ਵੀ ਆਉਣ ਲੱਗ ਗਏ। ਜਿਹੜੇ ਬੰਦੇ ਤੋਂ ਆਹ ਲੈ ਕੇ ਆਂਦਾ ਸੀ ਪੱਖੇ ਦਾ ਰੈਗੂਲੇਟਰ, ਨਾ ਤਾਂ ਉੱਥੇ ਜਨਾਨੀ ਸੀਗੀ, ਨਾਲੇ ਜਿਹੜਾ ਇਲੈਕਟ੍ਰੀਸ਼ੀਅਨ ਲਾਉਣ ਆਇਆ ਸੀ ਨਾ ਉਹਦੇ ਨਾਲ ਕੋਈ ਜਨਾਨੀ ਸੀ, ਤੇ ਜਿਹੜੇ ਬੰਦੇ ਨੇ ਲਵਾਇਆ ਉਹ ਵੀ ਬੰਦਾ ਹੀ ਸੀ। ਕਿਤੇ ਵੀ ਜਨਾਨੀਆਂ ਨਾਲ ਇਹਨਾਂ ਦਾ ਦੂਰ ਦੂਰ ਦਾ ਕੋਈ ਵਾਸਤਾ ਨਹੀਂ ਹੈਗਾ। ਇਹਨਾਂ ਨੇ ਸਿਰਫ ਪੱਖੇ ਥੱਲੇ ਪੈਣਾ ਜਾਂ ਇਹਨਾਂ ਨੇ ਬੈਠ ਕੇ ਚੁਗਲੀਆਂ ਕਰਨੀਆਂ ਨੇ। ਪੱਖੇ ਸਮਾਰਨ ਤੱਕ ਇਹਨਾਂ ਦਾ ਕੀ ਤਾਲੁਕਾਤ ਹੈ? ਹੋਰ ਜਨਾਨੀ ਨੇ ਕਿੰਨਾ ਕੁ ਅੱਗੇ ਵਧਣਾ, ਮੈਨੂੰ ਐਂ ਤਾਂ ਦੱਸੋ। ਤੁਸੀਂ ਪੱਖਿਆਂ ਵਾਲੀਆਂ ਡੱਬੀਆਂ ਤੇ ਵੀ ਆ ਗਏ। ਹੁਣ ਨਹਾ ਉਹਨਾਂ ਸ਼ਾਂਤੀਆਂ ਵਾਲਾ, ਡਾਬਰ ਸ਼ਾਂਤੀਆਂ ਵਾਲਾ, ਇਹ ਤੇ ਵੀ ਜਨਾਨੀ ਦੀ ਫੋਟੋ ਆ। ਕੀ ਗੱਲ, ਬੰਦਿਆਂ ਦੇ ਸਿਰ 'ਚ ਤੇਲ ਲੱਗਦਾ ਨਹੀਂ ਹੈਗਾ? ਬੰਦਿਆਂ ਦੇ ਵਾਲ ਸਿਰਫ ਪੱਟਣ ਨੂੰ ਹੀ ਨੇ? ਬੰਦਿਆਂ ਦੀ ਫੋਟੋ ਵੀ ਲਾ ਸਕਦੇ ਹੋ ਇੱਥੇ ਤੁਸੀਂ, ਇੱਥੇ ਵੀ ਜਨਾਨੀ ਦੀ ਫੋਟੋ ਲਾਈ ਹੋਈ ਹੈ। ਹੁਣ ਆਹ ਸ਼ੈਂਪੂ ਨੇ, ਇੱਥੇ ਵੀ ਜਨਾਨੀ ਦੀ ਫੋਟੋ ਲਾਈ ਹੈ। ਕੀ ਗੱਲ, ਸਿਰ ਕੱਲੀਆਂ ਜਨਾਨੀਆਂ ਹੀ ਧੋਂਦੀਆਂ ਨੇ, ਬੰਦੇ ਸਿਰ ਹੀ ਨਹੀਂ ਧੋਂਦੇ ਕਿ ਬੰਦਿਆਂ ਦੇ ਵਾਲ ਹੀ ਨਹੀਂ ਹੈਗੇ? ਹਰੇਕ ਥਾਂ ਤੇ ਜਨਾਨੀ ਦੀ ਫੋਟੋ ਲਾਈ ਫਿਰਦੇ ਹੋ ਤੁਸੀਂ। ਹੈਂ, ਹੁਣ ਆਹ ਕੋਲਗੇਟ ਤੇ ਵੀ, ਕੋਲਗੇਟ ਨਹੀਂ, ਰੱਬ ਜਿਹੜਾ ਆਹ ਟੁੱਥਪੇਸਟ ਆ, ਇਹਤੇ ਵੀ ਤੁਸੀਂ ਜਨਾਨੀ ਦੀ ਫੋਟੋ ਲਾਈ ਹੈ। ਜਨਾਨੀ ਨੂੰ ਹੋਰ ਕਿੰਨੀ ਕੁ ਤਰੱਕੀ ਚਾਹੀਦੀ ਆ? ਉਸ ਉਂਝ ਤੁਸੀਂ ਕਹਿੰਦੇ ਹੋ ਜਨਾਨੀਆਂ ਨੂੰ ਦੱਬਿਆ ਹੋਇਆ, ਔਰਤ ਜਾਤ ਨੂੰ ਕੁਚਲਿਆ ਹੋਇਆ, ਔਰਤ ਜਾਤ ਨੂੰ ਅੱਗੇ ਨਹੀਂ ਆਉਣ ਦਿੰਦੇ। ਹੋਰ ਤੁਹਾਨੂੰ ਕਿੰਨੀ ਕੁ ਅੱਗੇ ਆਉਣ ਦਈਏ, ਮੈਨੂੰ ਦੱਸੋ ਤਾਂ ਸਹੀ। ਪੱਖੇ ਦੇ ਰੈਗੂਲੇਟਰਾਂ ਤੱਕ ਤੁਸੀਂ ਆ ਗਏ, ਹੋਰ ਤੁਸੀਂ ਕਿੰਨਾ ਕੁ ਅੱਗੇ ਆਉਣਾ, ਮੈਨੂੰ ਦੱਸੋ ਤਾਂ ਸਹੀ।